ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਜੀ?
ਪ੍ਰੋਬਲਮ ਸਰ ਇਹ ਵੀ ਬੱਚਾ Sri Sahib ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ Sri Sahib ਤੇ ਨਹੀਂ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਉਹਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
ਟ੍ਰਿਪਲ ਐਸ ਬੀ ਦਾ ਚਾਰ ਸੌ ਅਠੱਤੀ ਟ੍ਰਿਪਲ ਐਮ ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਜਾਂਦੇ?
ਕੋਈ ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਹੈ ਕਿਸ ਚੀਜ਼ ਦੀ
ਸਰ ਇਹ ਪਤਾ ਨਹੀਂ ਕਹਿੰਦੇ Sri Sahib ਪਹਿਲੇ ਕੜਾ Sri Sahib ਅਲਾਉਡ ਨਹੀਂ ਹੈ ਹਾਂਜੀ
ਪੇਪਰ ਦੇ ਵਿੱਚ? ਕਿਉਂਕਿ ਜੋ ਸੀ ਸਾਹਿਬ ਦੇ ਪੇਪਰ ਦੇ ਨਹੀਂ ਸਕਦਾ ਬੱਚਾ,
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ Punjab ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ Sri Sahib ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ Punjab ਵਿੱਚ ਹੋਵੇ, Punjab ਵਿੱਚ ਇੱਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬੰਦਾ।
ਹਾਂ, ਔਰ ਕੜਾ ਔਰ ਦੋਨੋਂ ਚੀਜ਼ਾਂ ਸਾਨੂੰ ਨਹੀਂ ਨਹੀਂ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਹੋਏ ਆ?
ਪੇਪਰ ਗਿਆਰਾਂ ਵਜੇ ਸ਼ੁਰੂ ਹੋਇਆ, ਲੇਕਿਨ ਨੌ ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ। ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਠੀਕ।
ਹਾਂਜੀ।